ਹਾਂਜੀ ਸਰ, ਦੱਸ ਦਿਓ ਅੱਜ ਜਿਹੜਾ ਫੰਕਸ਼ਨ ਕਰਵਾਇਆ ਗਿਆ, ਕਿਸ ਸੰਬੰਧ ਵਿੱਚ ਕਰਵਾਇਆ ਗਿਆ ਜੀ?
ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਹ ਸਾਵਣ ਦਾ ਮਹੀਨਾ ਚੱਲ ਰਿਹਾ ਔਰ ਬਹੁਤ ਖੁਸ਼ੀਆਂ ਨਾਲ ਔਰ ਬੜੇ ਧੂਮਧਾਮ ਨਾਲ ਤੀਆਂ ਦਾ ਤਿਉਹਾਰ, ਜਿਹੜਾ ਤੀਜ ਦਾ ਤਿਉਹਾਰ ਆ, ਉਹ ਮਨਾਇਆ ਜਾਂਦਾ ਹੈ। ਤੇ ਬੇਸਿਕਲੀ ਤੇ ਫੀਮੇਲਸ ਦਾ, ਲੇਡੀਜ਼ ਦਾ, ਲੜਕੀਆਂ ਦਾ ਇਹ ਤਿਉਹਾਰ ਹੈ। ਤੇ ਸੇਂਟ ਮੈਰੀ ਸਕੂਲ ਦੇ ਵਿੱਚ ਮੈਨੇਜਮੈਂਟ ਨੇ, ਸਟਾਫ ਨੇ ਔਰ ਮਦਰਸ ਨੇ, ਖਾਸ ਤੌਰ ਤੇ ਪੇਰੈਂਟਸ ਦੇ ਬੇਟੀਆਂ ਨੇ, ਸਾਡੀਆਂ ਸਟੂਡੈਂਟਸ ਨੇ ਔਰ ਅ, ਜਿਹੜੇ ਸਾਡੇ ਵਿਦਿਆਰਥੀ ਨੇ ਲੜਕੇ, ਉਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ ਅਸੀਂ ਕਰਕੇ ਤੇ ਅੱਜ ਤੀਆਂ ਦਾ ਤਿਉਹਾਰ ਜਿਹੜਾ ਬਹੁਤ ਧੂਮਧਾਮ ਨਾਲ ਸੇਂਟ ਮੈਰੀਜ਼ ਦੇ ਵਿੱਚ, ਹੈਪੀ ਸਕੂਲ ਦੇ ਵਿੱਚ ਅ, ਵਿਦਿਆਰਥੀਆਂ ਨੇ, ਸਟਾਫ ਨੇ ਹਿੱਸਾ ਲਿਆ ਤੇ ਉਹ ਅੱਜ ਇੱਥੇ ਅਸੀਂ ਮਨਾ ਰਹੇ ਹਾਂ।
ਅੱਜ ਦਾ ਨੌਜਵਾਨ ਸਰ ਮੋਬਾਈਲਾਂ ਦੇ ਵਿੱਚ ਜ਼ਿਆਦਾ ਰੁੱਝਿਆ ਤੇ ਉਹਨੂੰ ਆਪਣਾ ਸੱਭਿਆਚਾਰ ਦੇ ਬਾਰੇ ਜਿਹੜਾ ਉਹ ਗਿਆਨ ਨਹੀਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਕੀ?
ਦੇਖੋ, ਹਾਂ, ਬੜੀ ਵਧੀਆ ਤੁਸੀਂ ਗੱਲ ਕਹੀ ਹੈ, ਪੁੱਛੀ ਹੈ। ਦੇਖੋ, ਗੱਲ ਇਹ ਹੈ ਕਿ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ ਨਾ, ਖਾਸ ਤੌਰ ਤੇ ਉਹ ਆਪਣੀ ਆਉਣ ਵਾਲੀ ਨਸਲ ਨੂੰ, ਆਪਣੀ ਕੌਮ ਨੂੰ ਅਸੀਂ ਆਪਣੀ ਆਪਣੇ ਸੰਸਕ੍ਰਿਤੀ ਨਾਲ ਤੇ ਆਪਣੀ ਪਰੰਪਰਾ ਨਾਲ ਜੋੜ ਕੇ ਰੱਖਣਾ ਚਾਹੁੰਦੇ ਹਾਂ। ਤੇ ਸਾਡੀ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਉਹਨਾਂ ਦਾ ਇਹੀ ਅ, ਸਭ ਤੋਂ ਵੱਡਾ ਇੱਕ ਮੋਟਿਵ ਹੈ ਕਿ ਐਜੂਕੇਸ਼ਨ ਦੇ ਸਪਰੈਡ ਦੇ ਨਾਲ ਨਾਲ ਵਿੱਦਿਅਕ ਯੋਗਤਾਵਾਂ ਇਨਕਲਕੇਟ ਕਰਨ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਉਹਨਾਂ ਦੇ ਰੂਟਸ ਨਾਲ ਜੇ ਜੋੜ ਕੇ ਰੱਖਣ ਦੇ ਵਿੱਚ ਕਾਮਯਾਬ ਹੋ ਸਕੀਏ, ਤੇ ਅੱਜ ਉਹ ਹੀ ਇੱਕ ਉਪਰਾਲਾ ਸੀਗਾ। ਪਰੰਪਰਾ ਦੇ ਨਾਲ, ਆਪਣੀ ਰੂਟਸ ਦੇ ਨਾਲ, ਆਪਣੀ ਸੰਸਕ੍ਰਿਤੀ ਨਾਲ ਜਿਹੜੀਆਂ ਕੌਮਾਂ ਜੁੜੀਆਂ ਰਹਿੰਦੀਆਂ ਨੇ, ਜਿਹੜੀਆਂ ਨਸਲਾਂ ਜੁੜੀਆਂ ਰਹਿੰਦੀਆਂ ਨੇ, ਉਹ ਫਿਰ ਬਹੁਤ ਅੱਗੇ ਤੱਕ ਜਾਂਦੀਆਂ ਨੇ, ਸਦੀਆਂ ਤੱਕ ਜਾਂਦੀਆਂ ਨੇ। ਜਿਸ ਤਰ੍ਹਾਂ ਅਸੀਂ ਦੇਖੋ, ਆਪਣੀ ਪੁਰਾਣੀ ਕਈ ਸੰਸਕ੍ਰਿਤੀਆਂ ਨੇ, ਕਈ ਸਿਵਲਾਈਜੇਸ਼ਨਸ ਨੇ, ਉਹਦੇ ਵਿੱਚੋਂ ਸਾਡੀ ਜਿਹੜੀ ਇੰਡਸ ਵੈਲੀ ਸਿਵਲਾਈਜੇਸ਼ਨ ਆ, ਉਹ ਉਹ ਹਲੇ ਹਜ਼ਾਰਾਂ ਲੱਖਾਂ ਸਾਲ ਪੁਰਾਣੀ ਆ। ਉਹ ਕਿਸ ਤਰ੍ਹਾਂ? ਕਿਉਂਕਿ ਅਸੀਂ ਆਪਣੀ ਪਰੰਪਰਾਵਾਂ ਨਾਲ ਜੁੜੇ ਰਹੇ ਹਾਂ। ਤੇ ਅੱਗੇ ਵੀ ਸਾਡਾ ਇਹ ਉਪਰਾਲਾ ਉਪਰਾਲਾ ਹੈਗਾ ਕਿ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਜੋ ਸਾਡੇ ਪਹਿਲੇ ਕਰਦੇ ਰਹੇ ਨੇ ਪੁਰਖ ਪੁਰਖੇ, ਤੇ ਉਹ ਤਿਉਹਾਰਾਂ ਨਾਲ ਜਾਣੂ ਕਰਵਾਈਏ, ਉਹਨਾਂ ਪਹਿਰਾਵਿਆਂ ਨਾਲ ਜਾਣੂ ਕਰਾਈਏ, ਉਹਨਾਂ ਰਹਿਣ ਸਹਿਣ ਨਾਲ ਜਾਣੂ ਕਰਾਈਏ। ਇਹ ਠੀਕ ਆ, ਮੋਬਾਈਲ ਦੀ ਤੁਸੀਂ ਗੱਲ ਕੀਤੀ ਆ ਜਾਂ ਇੰਟਰਨੈਟ ਦੀ ਗੱਲ ਹੈਗੀ ਆ, ਇਹ ਨੈਸੈਸਿਟੀ ਆ, ਇਹ ਨੀਡ ਆਫ the hour ਆ। ਇਹਨੂੰ ਅਸੀਂ ਯੂਜ਼ ਕਰਨਾ ਸਿੱਖੀਏ, ਨਾ ਕਿ ਮਿਸਯੂਜ਼ ਕਰਨਾ ਸਿੱਖੀਏ। ਇਹ ਵੀ ਅਸੀਂ ਬੱਚਿਆਂ ਨੂੰ ਗਾਹੇ ਬਗਾਹੇ ਸਕੂਲ ਦੇ ਵਿੱਚ, ਵੱਖਰੀਆਂ ਵੱਖਰੀਆਂ ਵਰਕਸ਼ਾਪਸ ਦੇ ਵਿੱਚ, ਵੱਖਰੇ ਵੱਖਰੇ ਸੈਮੀਨਾਰਸ ਦੇ ਵਿੱਚ, ਲੈਕਚਰਸ ਦੇ ਵਿੱਚ ਇਹ ਗੱਲ ਅਸੀਂ ਸਿਖਾਉਂਦੇ ਹਾਂ ਕਿ let us use them, don't become a slave of these modern amenities.